ਨਾ ਟਾਈਮ ਲਗਾਈਏ, ਸੁਣ ਲੈ ਅਰਜ਼ ਵਿਚਾਰੇ ਦੀ, ਰੋਟੀ ਪੱਕਦੀ ਕਰਦੇ ਨੀ ਭਾਬੀ ਦਿਓਰ ਕੁਆਰੇ ਦੀ।
ਅੱਧੀ ਰਾਤ ਨੂੰ ਦਿਓਰ ਨੇ ਭਾਬੀ ਦੀ ਫੜੀ ਬਾਂਹ ਤੇ ਕੱਢੀ ਭੜਾਸ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਦਿਓਰ ਨੇ ਆਪਣੀ ਮਨਪਸੰਦੀਦਾ ਗੀਤ ਲਾ ਕੇ ਕੱਢੀ ਭੜਾਸ ਤੇ ਕਿਹਾ, ਰੋਟੀ ਪੱਕਦੀ ਕਰਦੇ ਨਹੀਂ ਭਾਬੀ ਦਿਓਰ ਕੁਆਰੇ ਦੀ। ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀਆਂ ਹਨ, ਜੋ ਕਿ ਵਿਆਹ ਵਾਲੇ ਦਿਨ ਹਰ ਇੱਕ ਪੰਜਾਬੀ ਨੂੰ ਬੇਹੱਦ ਚਾਅ ਹੁੰਦਾ ਹੈ। ਇਸੇ ਚਾਅ ਨੂੰ ਲੈ ਕੇ ਹਰ ਇੱਕ ਪੰਜਾਬੀ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ। ਤੇ ਉੱਥੇ ਦੋਸਤੋ ਇਸ ਦਿਓਰ ਨੇ ਵੀ ਵਿਆਹ ਵਾਲੇ ਦਿਨ ਹੀ ਆਪਣੀ ਭਾਬੀ ਦੀ ਫੜੀ ਬਾਂਹ ਤੇ ਕਿਹਾ, ਰੋਟੀ ਪੱਕਦੀ ਕਰਦੇ ਨਹੀਂ ਭਾਬੀ ਦਿਓਰ ਕੁਆਰੇ ਦੀ। ਤੁਸੀਂ ਇਸ ਵੀਡੀਓ ਬਾਰੇ ਦੋਸਤੋ ਦੇਖ ਸਕਦੇ ਹੋ ਤੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ।